ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ ਤੁਸੀਂ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅੱਜ ਆਪਾਂ ਬਹੁਤ ਹੀ ਦਿਨਾਂ ਦੇ ਬਾਅਦ ਹਨਾ ਵੀਡੀਓ ਲੈ ਕੇ ਆਏ ਆ। ਅੱਜ ਭੈਣੋ ਮੈਂ ਤੁਹਾਨੂੰ ਦੱਸਣ ਲੱਗੀ ਆ, ਇੱਕ ਮਿੰਟ ਸੌਰੀ, ਅੱਜ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਬਹੁਤ ਹੀ ਘੈਂਟ ਵੀਡੀਓ ਆ। ਇਹਦੇ ਵਿੱਚ ਆਪਾਂ ਕੀ ਕਰਾਂਗੇ? ਇਹਦੇ ਵਿੱਚ ਆਪਾਂ ਕਰਾਂਗੇ ਵੀ ਸ਼ੇਪ ਨੈਕ ਬਣਿਆ ਹੋਇਆ, ਕਢਾਈ ਨਾਲ ਬਣਿਆ ਹੋਇਆ, ਉਹਦੀ ਚੌੜਾਈ ਹੈਗੀ ਆ ਜੀ 9 ਇੰਚ ਤੇ ਆਪਾਂ ਉਹਦੀ ਚੌੜਾਈ ਘਟਾਉਣੀ ਆ। ਉਹਦੀ ਚੌੜਾਈ ਆਪਾਂ ਕਿਵੇਂ ਘਟਾਵਾਂਗੇ ਹਨਾ, ਉਹਦੀ ਮੈਂ ਵੀਡੀਓ ਬਣਾਈ ਆ। ਚੌੜਾਈ ਘਟਾਉਣ ਦੇ ਬਾਅਦ ਵੀ ਮੈਂ ਤੁਹਾਨੂੰ ਮਿਣ ਕੇ ਦਿਖਾਉਂਗੀ ਵੀ ਉਹਦੀ ਚੌੜਾਈ ਸਹੀ ਆਉਂਦੀ ਆ ਕਿ ਨਹੀਂ ਆਉਂਦੀ। ਇੱਕ ਤਾਂ ਇਹਦੇ ਵਿੱਚ ਇਹ ਡਾਊਟ ਕਲੀਅਰ ਕੀਤਾ ਹਨਾ। ਇੱਕ ਕਲੀਅਰ ਕੀਤਾ ਹੈਗਾ ਵੀ ਜਦੋਂ ਆਪਾਂ ਕਢਾਈ ਵਾਲਾ ਸੂਟ ਲੈ ਕੇ ਆਉਂਦੇ ਆ, ਗਲਾ ਹੁੰਦਾ ਵਰਕ ਕੀਤਾ ਵਾ ਤੇ ਘੇਰਾ ਹੁੰਦਾ, ਉਹਦੀ ਲੈਂਥ ਬਹੁਤ ਜ਼ਿਆਦਾ ਹੁੰਦੀ ਹੈ। ਕਈ ਵਾਰ ਆਪਾਂ ਨੂੰ ਕੋਈ ਰਿਸ਼ਤੇਦਾਰ ਹੀ ਦੇ ਦਿੰਦਾ ਇੱਦਾਂ ਦਾ ਹਨਾ, ਜਾਂ ਆਪਾਂ ਆਪਣੇ ਤੋਂ ਮਿਸਟੇਕ 'ਚ ਆ ਜਾਂਦਾ ਉਹ ਸੂਟ, ਉਹਦੀ ਲੈਂਥ ਬਹੁਤ ਜ਼ਿਆਦਾ ਹੁੰਦੀ ਹੈ। ਉਹਦੀ ਆਪਾਂ ਲੈਂਥ ਕਿਵੇਂ ਕੱਟ ਕਰਨੀ ਹੈ, ਉਹ ਇਸ ਵੀਡੀਓ ਦੇ ਵਿੱਚ ਮੈਂ ਦੱਸਿਆ ਹੋਇਆ ਹਨਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਕੋਈ ਵੀ ਡਾਊਟ ਹੋਇਆ ਉਹ ਤੁਹਾਨੂੰ ਪਤਾ ਆਪਾਂ ਆਨਲਾਈਨ ਕਲਾਸ ਲਾਉਣੇ ਹੁੰਦੇ, ਉਹਦੇ 'ਚ ਕਲੀਅਰ ਕਰ ਦਿੰਦੇ। ਵੈਸੇ ਹੁਣ ਕਈ ਦਿਨ ਹੋ ਗਏ ਆਨਲਾਈਨ ਕਲਾਸ ਨਹੀਂ ਲਾਈ ਕਿਉਂਕਿ ਮੇਰੀ ਸਿਹਤ ਵੀ ਕੁਛ ਸਹੀ ਨਹੀਂ ਸੀਗੀ। ਤੇ ਇੱਕ ਆ ਦੇਖੋ ਮੇਰੇ ਕਲਰ ਪਿੱਛੇ ਹੈ ਨਾ ਚੇਂਜ ਹੋਇਆ ਪਿਆ ਨਾ, ਤੇ ਸ਼ਾਪ ਦੇ ਵਿੱਚ ਮਿਸਤਰੀ ਲੱਗੇ ਹੋਏ ਸੀਗੇ ਤਾਂ ਕਰਕੇ ਵੀਡੀਓ ਵੀ ਨਹੀਂ ਬਣੀ। ਮਤਲਬ ਕਿ ਕੁੱਲ ਮਿਲਾ ਕੇ ਸਾਰਾ ਕੰਮ ਹੀ ਠੱਪ ਸੀਗਾ। ਓਕੇ ਜੀ, ਧੰਨਵਾਦ ਸਾਰੇ ਭੈਣਾਂ ਦਾ, ਭਰਾਵਾਂ ਦਾ ਹਨਾ, ਜਿਹੜੇ ਮੈਨੂੰ ਇੰਨਾ ਪਿਆਰ ਦੇ ਰਹੇ ਆ। ਤੇ ਬਾਕੀ ਆਪਣਾ ਇੰਸਟਾਗ੍ਰਾਮ ਤੇ ਵੀ ਅਕਾਊਂਟ ਹੈਗਾ, ਤੁਸੀਂ ਜਿਹੜੇ ਹਨਾ ਇੱਥੇ ਮੈਨੂੰ ਇੰਨਾ ਪਿਆਰ ਕਰਦੇ ਹੋ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਲਿਆ ਕਰੋ, ਕਿਉਂਕਿ ਉੱਥੇ ਵੀ ਮੈਂ ਵੀਡੀਓ ਪਾਉਣੀ ਰਹਿੰਦੀ ਹਾਂ। ਆਪਣਾ WhatsApp group ਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ 'ਚ ਦੇਵਾਂਗੀ ਤੇ ਇੰਸਟਾਗ੍ਰਾਮ ਦਾ ਵੀ, ਠੀਕ ਹੈ। ਜਿਹੜੇ ਜਿਹੜੇ ਭੈਣ ਭਰਾਵਾਂ ਨੇ ਕਲਾਸ ਲਾਉਣੀ ਹੋਈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ। ਬਾਕੀ ਆਪਣੀ ਇੱਕ ਹੋਰ ਕਲਾਸ ਚੱਲ ਰਹੀ ਆ, ਇਹ ਹੈਗੀ ਆ ਜੀ ਮਤਲਬ ਕਿ ਆਪਣੀ ਪੇਮੈਂਟ ਵਾਲੀ ਕਲਾਸ ਹੈਗੀ। ਇਹ ਆਪਣੀ ਚੱਲਦੀ ਹੁੰਦੀ ਆ 11 ਤੋਂ ਲੈ ਕੇ 1 ਵਜੇ ਤੱਕ। ਜਿਹੜੀਆਂ ਵੀ ਭੈਣਾਂ ਨੇ ਹਨਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਿਲਾਈ ਸਿੱਖਣੀ ਆ, ਤੁਸੀਂ ਉੱਥੇ ਵੀ ਜੁਆਇਨ ਹੋ ਸਕਦੇ ਹੋ।
ਹਾਂਜੀ, ਆ ਦੇਖੋ, ਜਿਵੇਂ ਹੁਣ ਆਪਾਂ ਰੈਡੀਮੇਡ ਕਢਾਈ ਵਾਲੇ ਸੂਟ ਲੈ ਕੇ ਆਉਣੇ ਹਨਾ, ਉਹਨਾਂ ਦੇ ਨਾ ਗਲੇ ਵੱਡੇ ਹੁੰਦੇ ਆ, ਉਹਨਾਂ ਦੇ ਗਲਿਆਂ ਦੀ ਆਪਾਂ ਚੌੜਾਈ ਕਿਵੇਂ ਕੱਟ ਕਰਨੀ ਆ, ਅੱਜ ਮੈਂ ਤੁਹਾਨੂੰ ਉਹ ਤਰੀਕਾ ਦੱਸਣ ਲੱਗੀ ਆ। ਆ ਦੇਖੋ, ਮੈਂ ਤੁਹਾਨੂੰ ਇੱਕ ਵਾਰ ਦਿਖਾ ਦੇਵਾਂ ਵੀ ਇਹਦੀ ਚੌੜਾਈ ਕਿੰਨੀ ਹੈ। ਇਹਦੀ ਚੌੜਾਈ ਹੈਗੀ ਹੈ ਜੀ ਆਪਣੇ ਕੋਲ 7.5 ਇੰਚ, ਠੀਕ ਹੈ। ਹੁਣ ਜਿੰਨਾ ਆਪਾਂ ਰੱਖਣਾ, ਜਿਵੇਂ ਕਿ ਆਪਾਂ ਰੱਖਣਾ ਇਹ 5.75 ਇੰਚ, ਤਾਂ ਆਪਾਂ ਇੰਨਾ ਇੰਨਾ ਕੱਪੜਾ ਵਿੱਚ ਦੇਵਾਂਗੇ। ਉਹ ਕਿਵੇਂ ਦੇਣਾ ਤੇ ਪਲੇਟ ਆਪਾਂ ਕਿਵੇਂ ਪਾਉਣੀ ਆ, ਉਹ ਆਪਾਂ ਗਲੇ ਦੇ ਵਿਚਾਲੇ ਇੱਥੇ ਪਲੇਟ ਪਾਵਾਂਗੇ, ਉਹ ਕਿਵੇਂ ਪਾਉਣੀ ਆ ਤੁਹਾਨੂੰ ਮੈਂ ਦੱਸਣ ਲੱਗੀ ਆ। ਮੈਂ ਲਾਈਨਿੰਗ ਅਟੈਚ ਕਰ ਲਈ ਸੀਗੀ ਪਹਿਲਾਂ। ਆਪਾਂ ਗਲੇ ਦਾ ਵਿਚਾਲਾ ਕਰ ਲੈਣਾ ਇੱਥੋਂ, ਠੀਕ ਹੈ। ਜਿੰਨਾ ਆਪਾਂ ਨੂੰ ਗਲਾ ਚਾਹੀਦਾ ਉਨਾ ਆਪਾਂ ਰੱਖ ਕੇ ਬਾਕੀ ਆਪਾਂ ਪਲੇਟ ਪਾ ਦਾਂਗੇ ਇਹਦੇ ਵਿੱਚ, ਫਿਰ ਗਲੇ ਦੀ ਚੌੜਾਈ ਜਿਹੜੀ ਉਹ ਘੱਟ ਜੂਗੀ। ਮੈਂ ਤੁਹਾਨੂੰ ਇਹ ਪੂਰਾ ਗਲਾ ਬਣਾ ਕੇ ਦਿਖਾਉਂਗੀ।
ਇੱਥੋਂ ਤਾਂ ਆਪਾਂ ਚੌੜਾਈ ਪੂਰੀ ਹੋਈ ਰੱਖਣੀ ਹੈ, ਨੀਚੇ ਤੋਂ ਆਪਾਂ ਹਲਕੀ ਹਲਕੀ ਜਿਵੇਂ ਆਪਾਂ ਲੰਬੀ ਸਾਈਡ ਪਲੇਟ ਪਾਉਣੇ ਹੁੰਦੇ ਆ ਨਾ ਕਮੀਜ਼ ਤੇ, ਉਵੇਂ ਆਪਾਂ ਘਟਾਉਂਦੇ ਜਾਵਾਂਗੇ। ਜੇ ਆਪਾਂ ਜ਼ਿਆਦਾ ਉਹ ਕਰਦੇ ਆ, ਐਂ ਪਾਉਣੇ ਆ ਗਲਾ, ਫਿਰ ਉਹ ਥੋੜਾ ਜਿਹਾ ਨਾ ਪ੍ਰੋਬਲਮ ਪੈ ਜਾਂਦੀ ਆ। ਪ੍ਰੋਬਲਮ ਮਤਲਬ ਉਹ ਟੇਢਾ ਟੇਢਾ ਜਾਣ ਲੱਗ ਜਾਂਦਾ। ਆਹ ਦੇਖੋ, ਹੁਣ ਆਪਣੇ ਕੋਲ ਇਹ ਹੋ ਗਿਆ, ਪਲੇਟ ਪੈ ਗਈ, ਗਲੇ ਦੀ ਚੌੜਾਈ ਰਹਿ ਗਈ ਆਪਣੇ ਕੋਲੇ ਜੀ ਪੂਰੀ। ਵੈਸੇ ਤਾਂ 5.75 ਹੀ ਆ, ਬਟ ਜਦੋਂ ਆਪਾਂ ਖਿੱਚਦੇ ਆ ਫਿਰ ਉਹ 6 ਬਣ ਜਾਂਦੀ ਹੈ, ਹਨਾ। ਹੁਣ ਆਪਾਂ ਕੀ ਕਰਨਾ, ਕੱਪੜੇ ਤੇ ਆਪਾਂ ਪੇਪਰ ਪੇਸਟਿੰਗ ਲਾ ਕੇ ਇਹਦੇ ਉੱਪਰ ਚਿਪਕੇ ਕੇ ਫਿਰ ਉਸ ਤੋਂ ਬਾਅਦ ਆਪਾਂ ਨਾਲ ਨਾਲ ਸੀਨ ਲਾ ਦਾਂਗੇ ਨਾ। ਪੇਪਰ ਪੇਸਟਿੰਗ ਲਾ ਲਓ, ਚਾਹੇ ਤੁਸੀਂ ਬੁਕਰਮ ਲਾ ਲਓ, ਜਿੱਦਾਂ ਵੀ ਹੈ ਨਹੀਂ ਸੀਗੀ।
ਲਾ ਲਓ ਹਨਾ।
ਇਹਦੇ ਸਾਈਡ ਤੇ ਕਢਾਈ ਹੋਈ ਵੀ ਆ, ਹੈਂਡ ਵਰਕ ਕੱਟ ਦਾਣਾ ਲੱਗਿਆ ਹੋਇਆ, ਤਾਂ ਕਰਕੇ ਆਪਾਂ ਸਿੰਗਲ ਪੈਰ ਚੜਾ ਲੈਣਾ। ਸਿੰਗਲ ਪੈਰ ਚੜਾ ਕੇ ਨਾਲ ਨਾਲ ਆਪਾਂ ਸਿਲਾਈ ਲਾ ਦੇਣੀ ਆ। ਮੇਰੇ ਕੋਲ ਸਿੰਗਲ ਪੈਰ ਹੈ ਜਿਹੜਾ ਉਹ ਇੱਧਰਲੇ ਸਾਈਡ ਵਾਲਾ ਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਹ ਸਾਡੇ ਮਿਸਤਰੀ ਲੱਗੇ ਹੋਏ ਨੇ ਸ਼ਾਪ ਤੇ ਬਾਹਰਲੀ ਸਾਈਡ, ਤਾਂ ਇਗਨੋਰ ਕਰਿਓ। ਹੁਣ ਆਪਾਂ ਕੀ ਕਰਾਂਗੇ, ਆਪਾਂ ਕੱਪੜੇ ਨੂੰ ਵਿੱਚੋਂ ਕਟਿੰਗ ਕਰ ਦੇਵਾਂਗੇ। ਮੈਂ ਵੇਟ ਕਰੀ ਗਈ ਵੀ ਰੋਟੀ ਰੋਟੀ ਖਾਣ ਜਾਣਗੇ, ਪਤਾ ਨਹੀਂ ਅੱਜ ਜਾ ਹੀ ਨਹੀਂ ਰਹੇ, ਟਾਈਮ ਤਾਂ ਇਹਨਾਂ ਦਾ ਹੋਇਆ ਪਿਆ। ਇਹਦੇ ਵਿੱਚ ਆਪਾਂ ਕੱਟ ਲਾ ਦਾਂਗੇ, ਜ਼ਿਆਦਾ ਨਹੀਂ ਲਾਉਣੇ, ਬਸ ਇੱਕ ਦੋ ਲਾਉਣ ਦੀ ਲੋੜ ਹੈ। ਤੇ ਹੁਣ ਜਿਹੜਾ ਆਹ ਵਾਲਾ ਕੱਪੜਾ ਹੋ ਗਿਆ, ਆਪਾਂ ਨੂੰ ਜਿੰਨਾ ਜਿੰਨਾ ਚਾਹੀਦਾ। ਮੇਰੇ ਕੋਲ ਅੱਜ ਨਾ ਤਾਂ ਪੇਪਰ ਪੇਸਟਿੰਗ ਹੈਗੀ ਆ, ਕਿਉਂਕਿ ਉਹ ਮਿਸਤਰੀ ਲੱਗੇ ਕਰਕੇ ਸਮਾਨ ਇੱਧਰ ਉੱਧਰ ਹੋ ਗਿਆ ਸੀਗਾ, ਲੱਭ ਹੀ ਨਹੀਂ ਰਹੀ। ਤੇ ਨਾ ਹੀ ਮੇਰੇ ਕੋਲ ਜ਼ਿਆਦਾ ਬੁਕਰਮ ਆ, ਪਤਾ ਨਹੀਂ ਉਹ ਕਿੱਧਰ ਗਈ। ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਫੋਲਡ ਕਰ ਲਵਾਂਗੇ ਜਿੰਨੀ ਜਿੰਨੀ ਕੁ ਆਪਾਂ ਤਰਪਾਈ ਵਾਸਤੇ ਰੱਖਣੀ ਆ। ਆਹ ਦੇਖੋ, ਪਹਿਲਾਂ ਮੈਂ ਫੋਲਡ ਕਰ ਲਵਾਂ, ਫਿਰ ਦਿਖਾਉਣੀ ਆ ਤੁਹਾਨੂੰ। ਇਹਦੇ ਉੱਪਰ ਨਾ ਆਹ ਸੀਨ ਲਾ ਦਿਆ ਕਰੋ, ਜਦੋਂ ਆਪਾਂ ਗਲੇ ਦੀ ਕਟਿੰਗ ਕਰਦੇ ਨਾ, ਉਸ ਤੋਂ ਬਾਅਦ ਆਪਾਂ ਆਹ ਸੀਨ ਮੈਂ ਵੀ ਨਹੀਂ ਸੀ ਪਹਿਲਾਂ ਲਾਉਂਦੀ, ਬਟ ਫਿਰ ਮੈਂ ਜ਼ਿਆਦਾ ਮੈਨੂੰ ਇਹਦਾ ਪਤਾ ਨਹੀਂ ਸੀ ਵੀ ਇਹ ਸੀਨ ਆਪਾਂ ਨੂੰ ਕਿਉਂ ਲਾਉਣੀ ਜ਼ਰੂਰੀ ਹੁੰਦੀ ਹੈ, ਮੈਨੂੰ ਹੁਣੀ ਪਤਾ ਲੱਗਿਆ, ਕਿਉਂਕਿ ਕਦੇ ਲਾਈ ਨਹੀਂ ਸੀਗੀ ਮੈਂ ਤਾਂ ਇਹ।
ਦੇਖੋ, ਹੁਣ ਮੈਂ ਤੁਹਾਨੂੰ ਗਲੇ ਦੀ ਚੌੜਾਈ ਦਿਖਾ ਦਵਾਂ ਵੀ ਕਿੰਨੀ ਰਹੇਗੀ ਆਪਣੇ ਕੋਲੋਂ। ਆਹ ਤਾਂ ਹੁਣ ਮੇਰੀ ਤਰਪਾਈ ਵਾਲੀ ਵੀ ਮੁੜੂਗੀ। ਆਹ ਦੇਖੋ, ਜਿੰਨੀ ਆਪਾਂ ਨੂੰ ਚਾਹੀਦੀ ਸੀ ਓਨੀ ਹੀ ਰਹਿ ਗਈ। ਆਹ ਥੋੜਾ ਜਿਹਾ ਫੋਲਡ ਕਰਨ ਵਾਲਾ ਪਿਆ ਗਾ। ਹੁਣ ਜਦੋਂ ਆਪਾਂ ਬੈਕ ਵਾਲੇ ਪੱਲੇ ਦੀ ਜਿੰਨੀ ਚੌੜਾਈ ਆਪਾਂ ਇਹਦੀ ਰੱਖਿਆ, ਓਨਾ ਹੀ ਬੈਕ ਵਾਲੇ ਪੱਲੇ ਨਾਲ ਆਪਾਂ ਉਹ ਲਾ ਦਾਂਗੇ ਨਾ। ਤਾਂ ਦੇਖੋ, ਇਹ ਆਪਾਂ 6 ਰੱਖੀ ਸੀ ਨਾ, ਆਪਣੇ ਕੋਲ 6 ਹੀ ਰਹਿ ਗਈ। ਕਮੀਜ਼ ਇਹਦੀ ਆਪਾਂ ਲੱਗਿਆ ਜੀ ਲੈਂਥ ਘਟਾਉਣ, ਹੋਰ ਹੀ ਕੁਝ ਬੋਲ ਜਾਂਦੀ ਆ। ਆਪਾਂ ਕੀ ਕਰਨਾ, ਆਪਾਂ ਗਲੇ ਕੋਲੋਂ ਇੱਥੋਂ ਰੱਖ ਕੇ ਨਾਪ ਲੈਣਾ ਵੀ ਇਹਦੀ ਲੈਂਥ ਕਿੰਨੀ ਹੈ। ਜਿਵੇਂ ਕਿ ਇਹਦੀ ਲੈਂਥ ਹੈਗੀ ਹੈ ਜੀ 42 ਇੰਚ, ਠੀਕ ਹੈ। ਆਪਾਂ ਕੀ ਕਰਨਾ ਹੁਣ, ਆਪਾਂ ਇਹਨੂੰ ਇਦਾਂ ਕਰ ਲੈਣਾ, ਕਿਉਂਕਿ ਫਿਟਿੰਗ ਵਾਲੀ ਸੀਨ ਆਪਾਂ ਲਾ ਰੱਖੀ, ਆਪਾਂ ਨੂੰ ਕੋਈ ਖਤਰਾ ਨਹੀਂ ਹੈਗਾ ਵੀ ਕੋਈ ਟੇਢਾ ਮੇਢਾ ਚੱਲ ਜੂਗਾ। ਇਹਦੇ ਉੱਤੇ ਆਪਾਂ ਆਹ ਵਾਲੀ ਲੈਸ ਲਾਵਾਂਗੇ, ਠੀਕ ਹੈ। ਉਹ ਆਪਾਂ ਲਾਉਣੀ ਕਿਵੇਂ, ਆਪਾਂ ਕੀ ਕਰਨਾ, ਜੇ ਤੁਸੀਂ ਬਾਂਹ ਲਾ ਚੁੱਕੇ ਹੋ ਤਾਂ ਬਾਹਲੀ ਵਧੀਆ ਗੱਲ ਆ, ਵੈਸੇ ਮੈਂ ਬਾਂਹ ਲਾਈ ਨਹੀਂ ਹੈਗੀ, ਚਲੋ ਐਡਾ ਕੋਈ ਚੱਕਰ ਪੈਂਦਾ ਨਹੀਂ ਮੇਰਾ। ਤਾਂ ਆਪਾਂ ਇਹਨੂੰ ਇਦਾਂ ਕਰਕੇ ਨਾਪ ਲਾਵਾਂਗੇ ਵੀ ਜਿਹੜੀ ਆਪਣੀ ਫਿਟਿੰਗ ਵਾਲੀ ਸੀਨ ਆ ਉਹ ਆਪਣੀ ਜਮਾਂ ਸਹੀ ਆਏਗੀ ਨਾ। ਜਿਵੇਂ ਆ ਦੇਖੋ, ਇੱਥੋਂ ਸਹੀ ਆਈ ਆਪਣੀ, ਠੀਕ ਹੈ। ਹੁਣ ਆਪਾਂ ਨੂੰ ਪਤਾ ਵੀ ਆਪਾਂ ਇਹਦੀ ਲੈਂਥ ਘਟਾਉਣੀ ਹੈ ਜੀ, ਇਹ ਹੈਗੀ ਆ 42 ਇੰਚ ਤੇ ਆਪਣੀ 40 ਵੀ ਰਹਿ ਜੇ ਤਿਆਰ, ਕੋਈ ਚੱਕਰ ਨਹੀਂ। ਹੁਣ ਆਪਾਂ ਇਹਨੂੰ ਇੱਥੇ, ਜੇ ਤੁਹਾਡੇ ਕੋਲੇ ਕੋਈ ਹੈਗਾ ਸਟੈਪਲਰ ਵਗੈਰਾ ਤੁਸੀਂ ਇੱਥੇ ਲਾ ਲਓ, ਨਹੀਂ ਹੈਗਾ ਤਾਂ ਕੋਈ ਐਡਾ ਇਸ਼ੂ ਨਹੀਂ। ਤੇ ਮੈਂ ਪ੍ਰੈਸ ਰੱਖ ਚੁੱਕੀ ਹਾਂ, ਠੀਕ ਹੈ। ਮੈਂ ਤੁਹਾਨੂੰ ਦੋਨੇ ਪੱਲਿਆਂ ਦੇ ਨਿਸ਼ਾਨ ਲਾਉਣੇ ਦੱਸ ਰਹੀ ਹਾਂ। ਹੁਣ ਆਪਾਂ ਘਟਾਉਣਾ ਆਪਣੀ ਹੈਗੀ 42 ਇੰਚ। ਇੱਕ ਮਿੰਟ ਮੈਂ ਫੋਨ ਦੇਖ ਲੈਂਦੀ, ਸਹੀ ਦਿਖ ਰਿਹਾ ਨਾ? ਹਾਂ, ਜਿਵੇਂ ਕਿ ਹੁਣ ਕਿ ਆਪਣੀ ਲੈਂਥ ਹੈ ਜਿਹੜੀ ਉਹ ਹੈਗੀ 42 ਇੰਚ, ਆਪਾਂ ਘੱਟ ਕਰਨੀ ਹੈ ਜੀ ਇਹਦੀ 2 ਇੰਚ ਲੈਂਥ, ਠੀਕ ਹੈ। ਹੁਣ ਮੈਨੂੰ ਚਾਕ ਵੀ ਲਾਉਣਾ ਪਊਗਾ। ਆਪਣੀ ਜਿਹੜੀ ਕਮੀਜ਼ ਦੀ ਲੈਂਥ ਆ ਉਹ ਹੈਗੀ 40 ਇੰਚ ਤੇ ਯਾਰ ਇਹ ਹੈਗੀ 42 ਇੰਚ। ਆਪਾਂ ਕੀ ਕਰਨਾ, 2 ਇੰਚ ਘਟਾਉਣਾ ਇਹਨੂੰ, ਠੀਕ ਆ। ਆਪਾਂ ਕਿੰਨਾ ਕਰਨਾ, ਜਿੰਨਾ ਇਹਦੇ ਉੱਪਰ ਆਹ ਵਾਲਾ ਫੁੱਲ ਆ ਨਾ, ਇਹਦਾ ਫੁੱਲ ਬਣਿਆ ਹੋਇਆ ਇੱਕ, ਇਹ ਹੈਗਾ ਜੀ 8.5 ਇੰਚ, ਤੇ ਆਪਾਂ ਕੀ ਕਰਨਾ, ਸਾਈਡ ਤੋਂ ਵੀ 8.5 ਨੇ ਆਪਾਂ 9 ਇੰਚ ਤੇ ਨਿਸ਼ਾਨ ਲਾ ਲੈਣਾ, ਠੀਕ ਹੈ। ਜਿਵੇਂ ਕਿ ਆਪਾਂ ਨਿਸ਼ਾਨ ਲਾ ਲਿਆ ਇੱਥੇ, ਠੀਕ ਹੈ। ਹੁਣ ਇਹਨੂੰ ਛੱਡ ਦਿਓ। ਲੈ ਆ ਪਿਆ ਸੀ ਚਾਕ, ਉਹੀ ਮੇਰਾ ਕੱਟ ਲਵਾ ਦੇ ਵਿੱਚ। ਹੁਣ ਆਪਾਂ ਕੀ ਕਰਨਾ ਜੀ, ਆਪਾਂ ਇੱਥੋਂ ਚੱਕਣਾ ਇਹਨੂੰ, ਠੀਕ ਹੈ। ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ ਇੱਥੇ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ, ਆਪਾਂ ਇਹਨੂੰ ਚੱਕਣਾ ਇੱਥੋਂ, ਇਹਦੇ ਉੱਪਰ ਮਿਲਾ ਦਿਓ। ਹੁਣ ਆਪਾਂ ਕਰਨਾ, ਜਿੱਥੋਂ ਤੱਕ ਆਪਾਂ ਇਹਦੀ ਲੈਂਥ ਘਟਾਉਣੀ ਆ ਉੱਥੋਂ ਤੱਕ ਆਪਾਂ ਲਾਈਨਿੰਗ ਪੱਟ ਲੈਣੀ ਆ।
ਦੂਜੇ ਪਾਸਿਓਂ ਵੀ ਕੱਟ ਕੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਕਿੱਧਰ ਗਿਆ ਨਿਸ਼ਾਨ, ਮੇਰਾ ਨਿਸ਼ਾਨ ਤਾਂ ਨਹੀਂ ਮਿਟ ਗਿਆ ਕਿਤੇ। ਇੱਥੋਂ ਚੱਕਣਾ ਤੇ ਉਹਦੇ ਉੱਪਰ ਰੱਖਣਾ ਆਪਾਂ। ਕਿ ਤਾਂ ਪਤਾ ਨਹੀਂ ਇਹ ਨਿਸ਼ਾਨ ਆ ਜੀ ਨੁਕਸ ਹੈ ਕਿ ਕੱਪੜਾ ਹੀ ਇਦਾਂ ਦਾ ਇਹ। ਲਓ ਜੀ, ਇਧਰੋਂ ਵੀ ਆਪਾਂ ਉਵੇਂ ਕਰ ਲੈਣਾ। ਇੱਧਰ ਤਾਂ ਨਿਸ਼ਾਨ ਪਿਆ ਹਜੇ। ਆਪਾਂ ਕੀ ਕਰਨਾ ਜੀ, ਇਹਨੂੰ ਆਪਾਂ ਐ ਮਿਲਾ ਲੈਣਾ, ਇੱਥੇ ਆਪਾਂ ਸੀਨ ਲਾਵਾਂਗੇ, ਠੀਕ ਹੈ। ਲਾਈਨਿੰਗ ਨਹੀਂ ਵਿੱਚ ਲੈਣੀ ਆਪਾਂ। ਇਹ ਸੀਨ ਹੈ ਜਿਹੜੀ ਉਹ ਆਪਾਂ ਪੂਰੇ ਧਿਆਨ ਨਾਲ ਮਾਰਨੀ ਹੈ। ਇੱਕ ਵਾਰ ਵੈਸੇ ਕੱਚੀ ਕਰ ਲਵੋ, ਕੋਈ ਜ਼ਰੂਰੀ ਨਹੀਂ ਹੈ, ਕੋਈ ਨਹੀਂ 2 ਮਿੰਟ ਵੱਧ ਲੱਗ ਜਾਣਗੇ। ਮੈਂ ਵੀ ਐਂ ਕਰੂੰਗੀ, ਪਹਿਲਾਂ ਕੱਚੀ ਮਾਰੂੰਗੀ, ਫਿਰ ਉਸ ਤੋਂ ਬਾਅਦ ਆਪਾਂ ਪੱਕੀ ਲਾਵਾਂਗੇ। ਇਹ ਨਾ ਸਾਰਿਆਂ ਦਾ ਐਂ ਹੁੰਦਾ ਵੀ ਪਹਿਲੀ ਵਾਰ 'ਚ ਕੰਮ ਸਹੀ ਆ ਜਾਂਦਾ, ਤਾਂ ਜੋ ਡੋਲਣਾ ਨਹੀਂ ਹੈਗਾ। ਆ ਦੇਖੋ ਜੀ, ਆਪਣੀ ਸੀਨ ਲੱਗ ਚੁੱਕੀ ਹੈ। ਆ ਦੇਖੋ, ਸੀਨ ਆਪਣੀ ਲੱਗ ਗਈ। ਲਾਈਨਿੰਗ ਆਪਾਂ ਇੱਧਰ ਕੱਢ ਦੋ, ਜੇ ਵਿੱਚ ਲੈਣੀ ਆ ਤਾਂ ਵਿੱਚ ਵੀ ਲੈ ਲਓ, ਬਸ ਇਹ ਅਲੱਗ ਹੀ ਰੱਖਣ 'ਚ ਫਾਇਦਾ ਹੁੰਦਾ। ਹੁਣ ਇਹਦੇ ਉੱਪਰ ਆਪਾਂ ਕੀ ਲਾਵਾਂਗੇ, ਪਹਿਲਾਂ ਇਹਨੂੰ ਆਪਾਂ ਮਿਣ ਲਵਾਂਗੇ, ਠੀਕ ਹੈ, ਵੀ ਇੱਧਰਲਾ ਪਾਸਾ ਤੇ ਇੱਧਰਲਾ ਪਾਸਾ ਜਮਾ ਸੇਮ ਆ ਨਾ। ਫਿਰ ਇਹਦੇ ਉੱਪਰ ਆਪਾਂ ਲੈਸ ਰੱਖ ਦੇਵਾਂਗੇ। ਇੱਧਰਲਾ ਪਾਸਾ ਹੈਗਾ ਮੇਰਾ 9.1 ਤੇ ਇੱਧਰਲਾ ਪਾਸਾ ਹੈਗਾ ਮੇਰਾ 9.2, ਠੀਕ ਹੈ, ਕਿਉਂਕਿ ਇਹਦੇ 'ਚ ਆਪਾਂ ਬਾਅਦ 'ਚ ਫਿਰ ਕਰ ਦਾਂਗੇ ਆਹ ਵਾਲੀ ਲੈਸ ਲਾਉਣ ਤੋਂ। ਹੁਣ ਇਹਦੇ ਉੱਪਰ ਆਪਾਂ ਆਹ ਵਾਲੀ ਲੈਸ ਲਾ ਦਾਂਗੇ। ਆਹ ਵਾਲੀ ਲੈਸ ਲਾ ਕੇ ਇੱਥੇ ਵੀ ਲਾ ਦਾਂਗੇ ਤੇ ਆਪਾਂ ਦੇਖਾਂਗੇ ਬਾਹਾਂ ਤੇ ਵੀ ਲਾ ਦਾਂਗੇ ਇਹਨੂੰ। ਵੈਸੇ ਨੀਚੇ ਲਾਉਣ ਦੀ ਤਾਂ ਐਡੀ ਕੋਈ ਲੋੜ ਹੈ ਨਹੀਂਗੀ, ਜੇ ਪਈ ਤਾਂ ਆਪਾਂ ਲਾ ਵੀ ਦੇਵਾਂਗੇ ਨਾ, ਥੋੜਾ ਡਿਜ਼ਾਈਨ ਜਿਹਾ ਹੋ ਜਾਊਗਾ। ਹੁਣ ਇਹਦੀ ਮੈਂ ਤੁਹਾਨੂੰ ਲੈਂਥ ਨਾਪ ਕੇ ਦੱਸ ਦੇਵਾਂ ਵੀ ਕਿੰਨੀ ਬਣੀ ਆ। ਲੈਂਥ ਰਹੇਗੀ ਆਪਣੀ 40 ਇੰਚ।